ਪਹੁੰਚ ਜਾਈਏ, ਇਹ ਮਨ ਦੇ ਬਲਬਲੇ। ਸਾਧ ਸੰਗਤ, ਜਦੋਂ 2019 ਦੀ ਗੱਲ ਹੈ, ਪਹਿਲੀ ਵਾਰੀ ਹਜੂਰ ਸਾਹਿਬ ਜਾਣ ਦਾ ਮੌਕਾ ਮਿਲਿਆ। ਦਾਸ ਦੇ ਪਿਤਾ ਜੀ ਵੱਡੇ ਮਹਾਂਪੁਰਖ ਹਰ ਸਾਲ ਹਜੂਰ ਸਾਹਿਬ ਜਾਇਆ ਕਰਦੇ ਸੰਗਤਾਂ ਨੂੰ ਲੈ ਕੇ। ਸਮਾਣੇ ਤੋਂ ਜਥੇਦਾਰ ਜਗਰੂਪ ਸਿੰਘ ਉਹਨਾਂ ਦਾ ਟਰੱਕ ਜਾਇਆ ਕਰਦਾ ਸੀ। ਪਹਿਲਾ ਟਰੱਕ ਲਿਆ ਉਹਨਾਂ ਨੇ। 1982 ਦੀ ਗੱਲ ਹੈ, ਜਦੋਂ ਪਹਿਲੀ ਵਾਰ ਮਹਾਰਾਜ ਗਏ ਸੰਗਤਾਂ ਨਾਲ। 5 ਦਿਨ ਲੱਗੇ ਜਾਣ ਨੂੰ ਟਰੱਕ ਦੇ ਵਿੱਚ, 2000 ਕਿਲੋਮੀਟਰ ਹੈ, ਸਮਾਂ ਲੱਗ ਜਾਂਦਾ। ਕੀਰਤਨ ਕਰਦੇ ਗਏ ਮਹਾਰਾਜ। ਸੰਗਤਾਂ ਨੇ ਉਹ ਜਿਹੜੇ ਕੌਤਕ ਦੇਖੇ ਉਹ ਆਪਾਂ ਇੱਥੇ ਸੁਣਾ ਨਹੀਂ ਸਕਦੇ। ਕਿਉਂ? ਇਹ ਬ੍ਰਹਮ ਦੀਆਂ ਬਾਤਾਂ ਹਜਮ ਨਹੀਂ ਹੁੰਦੀਆਂ, ਹਜਮ ਕਰਨੀਆਂ ਬੜੀਆਂ ਔਖੀਆਂ। ਇਹ ਕਿੱਦਾਂ ਹੋ ਗਿਆ, ਉਹ ਕਿੱਦਾਂ ਹੋ ਗਿਆ। ਭਗਤੀ ਕਰੋ ਸਾਧ ਸੰਗਤ, ਫਿਰ ਸਵਾਲ ਨਹੀਂ ਰਹਿ ਜਾਂਦੇ, ਫਿਰ ਵਿਸ਼ਵਾਸ ਬਣਦਾ, ਭਰੋਸਾ ਬਣਦਾ। ਭਗਤੀ ਕਰਕੇ ਪਤਾ ਲੱਗਦਾ ਵੀ ਪਰਮੇਸ਼ਰ ਕੁਛ ਵੀ ਕਰ ਸਕਦੇ। ਆ ਜਿਹੜੀਆਂ ਕਰਾਮਾਤਾਂ ਕਹਿੰਦੇ ਹੁੰਦੀਆਂ ਨਹੀਂ, ਤਾਂ ਰੋਜ਼ ਵਰਤਦੀਆਂ ਭਗਤਾਂ ਦੇ ਨਾਲ। ਕੌਤਕ ਤਾਂ ਰੋਜ਼ ਹੋ ਰਹੇ ਨੇ, ਪਰ ਸਾਧ ਸੰਗਤ ਆਪਾਂ ਕੌਤਕ ਹੀ ਨਹੀਂ ਦੇਖੀ ਜਾਣੇ ਵੀ ਆਪਾਂ ਕੌਤਕ ਹੀ ਮਹਾਰਾਜ ਆਪਾਂ ਨੂੰ ਦਿਖਾਈ ਜਾਵੇ। ਆਪਾਂ ਜੁੜਨਾ ਮਹਾਰਾਜ ਨਾਲ। ਇੱਕ ਵਾਰੀ ਕੌਤਕ ਦੇਖ ਲਿਆ, ਦੋ ਵਾਰੀ ਦੇਖ ਲਿਆ, ਤੀਜੀ ਵਾਰੀ ਦੇਖ ਲਿਆ, ਹੱਥ ਜੋੜ ਕੇ ਜੁੜ ਜਾਓ ਮਹਾਰਾਜ ਨਾਲ। ਇਹ ਨਹੀਂ ਵੀ ਹੁਣ ਗੁਰੂ ਕੌਤਕ ਹੀ ਦਿਖਾਈ ਜਾਣ। ਪਰਮੇਸ਼ਰ ਨਾਲ ਜੁੜੋ, ਗੁਰੂ ਨਾਨਕ ਸਾਹਿਬ ਨਾਲ ਪੂਰਾ ਭਰੋਸਾ ਰੱਖ ਕੇ ਜੁੜੋ। ਬਸ ਇੱਕ ਗੱਲ ਦਿਮਾਗ 'ਚ ਰੱਖ ਲਓ ਵੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਇਹ ਗੱਲ ਕੌਣ ਕਹਿ ਰਹੇ ਨੇ?
ਮੇਰੀ।
ਗੁਰੂ ਅਰਜਨ ਦੇਵ ਜੀ ਮਹਾਰਾਜ। ਇਹ ਦਿਮਾਗ 'ਚ ਬਿਠਾ ਲਓ, ਕਿਸੇ ਬੰਦੇ ਨੇ ਨਹੀਂ ਕਹੀ ਇਹ ਗੱਲ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਤਿਕਾਰ ਸਾਰਿਆਂ ਦਾ ਦੁਨੀਆ ਤੇ, ਕੋਈ ਵੀ ਦੇਵੀ ਦੇਵਤਾ ਮਹਾਰਾਜ ਨੇ ਬਣਾਇਆ, ਉਹਦੀ ਡਿਊਟੀਆਂ ਲਾਈਆਂ, ਪਰ ਆਪਣਾ ਭਰੋਸਾ ਇੱਕ ਤੇ ਰੱਖੋ। ਇੱਕ ਨਾਲ ਜੁੜਾਂਗੇ, ਜਲਦੀ ਪ੍ਰਾਪਤੀ ਹੋਏਗੀ। ਸੋ ਸਾਧ ਸੰਗਤ, ਮਹਾਰਾਜ ਕੀਰਤਨ ਕਰਦੇ ਹਜੂਰ ਸਾਹਿਬ ਪਹੁੰਚੇ। ਬੜੇ ਸੰਗਤਾਂ ਨੇ ਕੌਤਕ ਦੇਖੇ, ਜਿਨ੍ਹਾਂ ਦੀ ਬਿਰਤੀ ਮਹਾਰਾਜ ਨਾਲ ਜੁੜੀ ਹੋਈ ਸੀ, ਜਿਨ੍ਹਾਂ ਦੇ ਮਨ ਵਿੱਚ ਭਗਤੀ ਦਾ ਬੀਜ ਬੀਜਿਆ ਹੋਇਆ ਸੀ, ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਅੰਮ੍ਰਿਤ ਵੇਲੇ ਜਾਗਦੀਆਂ, ਉਹਨਾਂ ਨੂੰ ਦਰਸ਼ਨ ਵੀ ਹੋਏ। ਉੱਥੇ ਫਿਰ ਮਹਾਰਾਜ ਦੇ ਬਚਨ ਹੋਏ।
ਜਥੇਦਾਰ ਜਗਰੂਪ ਸਿੰਘ ਨੂੰ ਕਹਿੰਦੇ, ਭਾਈ ਸੰਗਤ ਲੈ ਕੇ ਆਇਆ ਤੂੰ, ਕਿਰਾਇਆ ਵੀ ਨਹੀਂ ਲਿਆ ਤੂੰ। ਉਸ ਵੇਲੇ ਸੰਗਤਾਂ ਨੇ ਕਿਹਾ ਵੀ ਚਲੋ ਕਿਰਾਇਆ ਦੇ ਦਿੰਦੇ ਹਾਂ। ਨਾ ਭਾਈ, ਤੇਲ ਪਵਾ ਦਿੰਦੇ ਹਾਂ। ਕਹਿੰਦੇ ਨਹੀਂ, ਸੇਵਾ ਹੀ ਹੈ। ਮਹਾਰਾਜ ਕਹਿੰਦੇ ਜੇ ਸੇਵਾ 'ਚ ਆਇਆ ਨਾ ਤੂੰ ਸੰਗਤਾਂ ਨੂੰ ਲੈ ਕੇ, ਤੈਨੂੰ 5 ਟਰੱਕ ਬਖਸ਼ਾਂਗੇ ਅਸੀਂ। ਗੱਜ ਕੇ ਆਖੋ ਸਤਿ।
ਸਤਨਾਮ ਸ਼੍ਰੀ ਵਾਹਿਗੁਰੂ।
ਇੱਕ ਟਰੱਕ ਲੈ ਕੇ ਗਿਆ ਸੀ ਉਹ। ਹਰ ਸਾਲ ਨਵਾਂ ਟਰੱਕ ਮਹਾਰਾਜ ਨੇ ਦੇਣਾ, ਫਿਰ ਸੰਗਤਾਂ ਲੈ ਕੇ ਜਾਣੀਆਂ। 7 ਟਰੱਕ ਬਖਸ਼ੇ, 5 ਤੋਂ 7 ਕਰਤੇ। ਸਾਧ ਸੰਗਤ ਅੱਜ ਵੀ ਜੁੜੇ ਹੋਏ ਨੇ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਉਹਨਾਂ ਦਾ ਪਰਿਵਾਰ ਅੱਜ ਵੀ ਜੁੜਿਆ। ਜਿਹੜਾ ਉਹਨਾਂ ਦਾ ਪਰਿਵਾਰ ਹੈ ਜਥੇਦਾਰ ਜਗਰੂਪ ਸਿੰਘ ਦਾ, ਆਪ ਤਾਂ ਹੁਣ ਬਿਰਧ ਹੋ ਗਏ, ਬਿਰਧ ਸਰੀਰ ਤੋਂ ਫਿਰ ਸਾਧ ਸੰਗਤ ਅੱਗੇ ਅੱਗੇ ਨਹੀਂ ਤੁਰਿਆ ਜਾਂਦਾ, ਫਿਰ ਉਹ ਗੱਲਬਾਤ ਨਹੀਂ ਰਹਿੰਦੀ। ਧਿਆਨ ਮਹਾਰਾਜ ਵੱਲ ਹੋਣਾ ਚਾਹੀਦਾ, ਉਹਨਾਂ ਦਾ ਧਿਆਨ ਹੈ। ਪੁਰਾਣੇ ਸੇਵਾਦਾਰਾਂ ਨੇ ਜਿਨ੍ਹਾਂ ਨੇ ਮਹਾਰਾਜ ਦੇ ਨਾਲ ਸੇਵਾ ਕੀਤੀ, ਸੇਵਾ ਕਿਸੇ ਦੀ ਬਿਰਥਾ ਨਹੀਂ ਜਾਂਦੀ, ਨਾਮ ਜਪਿਆ ਬਿਰਥਾ ਨਹੀਂ ਜਾਂਦਾ, ਫਲ ਉਹਨੂੰ ਜ਼ਰੂਰ ਮਿਲਦਾ। ਮਹਾਰਾਜ ਨੇ ਬਖਸ਼ਿਸ਼ਾਂ ਕਰਤੀਆਂ। ਜਿਹੜੀ ਆਪਣੇ ਜੋਤ ਜਗ ਰਹੀ ਹੈ ਨਾ ਤਪ ਸਥਾਨ ਦੇ ਵਿੱਚ, ਇਹ ਮਹਾਰਾਜ ਹਜੂਰ ਸਾਹਿਬ ਤੋਂ ਲੈ ਕੇ ਆਏ ਸੀ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਉੱਥੇ ਮੋਨੀ ਜੀ, ਹੁਣ ਬਾਬਾ ਕੁਲਵੰਤ ਸਿੰਘ ਜੀ ਮੋਨੀ ਨੇ, ਇਹਨਾਂ ਦੇ ਪਿਤਾ ਜੀ ਹੁੰਦੇ ਸੀ। ਉਹਨਾਂ ਨੂੰ ਬੇਨਤੀ ਕੀਤੀ ਮਹਾਂਪੁਰਖਾਂ ਨੇ ਵੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਜੋਤ ਜਗਾਉਣਾ ਚਾਹੁੰਦੇ ਹਾਂ, ਸਾਨੂੰ ਜੋਤ ਮਿਲ ਸਕਦੀ ਹੈ ਇੱਥੋਂ? ਕਹਿੰਦੇ ਕੋਈ ਨਹੀਂ, ਜੋਤ ਜਗਾ ਕੇ ਦੇ ਦਿੰਦੇ ਹਾਂ। ਮਹਾਂਪੁਰਖ ਹਜੂਰ ਸਾਹਿਬ ਤੋਂ, ਪੁਰਾਣੇ ਸੇਵਾਦਾਰਾਂ ਨੂੰ ਪਤਾ, ਇਹ ਜੋਤ ਹਜੂਰ ਸਾਹਿਬ ਦੀ ਉੱਥੋਂ ਲੈ ਕੇ ਆਏ ਸੀ ਮਹਾਰਾਜ। ਹਰ ਸਾਲ ਜਾਣਾ ਮਹਾਰਾਜ ਨੇ, ਕੀਰਤਨ ਕਰਦਿਆਂ ਨੇ ਜਾਣਾ। ਜਿਨ੍ਹਾਂ ਜਿਨ੍ਹਾਂ ਨੇ ਮਹਾਂਪੁਰਖਾਂ ਨਾਲ ਯਾਤਰਾ ਕੀਤੀ ਹੈ ਉਹ ਅੱਜ ਵੀ ਯਾਦ ਕਰਦੇ, ਕਹਿੰਦੇ ਯਾਤਰਾ ਤਾਂ ਹੁਣ ਵੀ ਕਰਦੇ ਆ, ਉਹ ਆਨੰਦ ਨਹੀਂ ਆਇਆ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜਾ ਆਨੰਦ ਸਾਧੂ ਨਾਲ ਹੈ ਨਾ, ਉਹ ਇਕੱਲੇ ਨਹੀਂ ਆ ਸਕਦਾ। ਇਕੱਲੇ ਤੁਸੀਂ ਜਿੰਨੇ ਮਰਜ਼ੀ ਭਾਵੇਂ ਪਰਿਵਾਰ ਨਾਲ ਜਾਓ, ਇਕੱਲੇ ਜਾਓ, ਜੇ ਤੁਸੀਂ ਮਹਾਂਪੁਰਖ ਨੂੰ ਨਾਲ ਲੈ ਕੇ ਸਾਧੂ ਨੂੰ ਸੰਗਤਾਂ ਜਾਣਗੀਆਂ ਨਾ ਇਕੱਠੀਆਂ ਹੋ ਕੇ, ਉਹਦਾ ਆਨੰਦ ਹੀ ਵੱਖਰਾ। 2019 ਦੀ ਗੱਲ ਆ, ਜਦੋਂ ਦਾਸ ਪਹਿਲੀ ਵਾਰੀ ਮੈਂ ਗਿਆ, ਪਹਿਲੀ ਵਾਰੀ ਮੋਨੀ ਜੀ ਮਿਲੇ, ਬਾਬਾ ਕੁਲਵੰਤ ਸਿੰਘ ਜੀ। ਆਵਾਜ਼ ਮਾਰੀ, ਕਹਿੰਦੇ ਮਹਾਰਾਜ ਆ ਗਏ? ਮੈਂ ਕਿਹਾ ਹਾਂ ਮਹਾਰਾਜ, ਬੁਲਾ ਲਿਆ ਤੁਸੀਂ।
ਸ਼ਾਮ ਨੂੰ ਕਮਰੇ 'ਚ ਮਿਲ ਲਈਓ, ਪਹਿਲਾਂ ਮੱਥਾ ਟੇਕ ਲਓ ਜਾ ਕੇ। ਮੈਂ ਕਿਹਾ ਸਤ ਬਚਨ। ਜਦੋਂ ਅਸੀਂ ਦਰਬਾਰ ਸਾਹਿਬ ਹਜੂਰ ਸਾਹਿਬ ਦੇ ਅੰਦਰ ਮੱਥਾ ਟੇਕਿਆ, ਦੁਨੀਆ ਦੇ ਸਰੋਪੇ ਪੈ ਰਹੇ ਨੇ ਸਾਡੇ ਤੇ, ਉਹਨਾਂ ਨੇ ਰੁਮਾਲੇ ਸਾਹਿਬ ਹੀ ਪਾਤੇ।
ਸਤਿ ਸ਼੍ਰੀ ਅਕਾਲ।
ਮੈਂ ਦੇਖਦਾ, ਮੈਂ ਕਿਹਾ ਮਹਾਰਾਜ ਇਹ ਕੀ ਲੀਲਾ ਵਰਤ ਰਹੀ ਹੈ? ਆਮ ਤਾਂ ਸਰੋਪੇ ਦਿੰਦੇ ਤੇ ਆਪ ਜੀ ਕੀ ਲੀਲਾ ਕਰ ਰਹੇ ਹੋ? ਸਾਰੀ ਜਿਹੜੇ ਨਾਲ ਸੀ ਸੰਗਤ ਉਹਨਾਂ ਨੂੰ ਬੈਰਾਗ ਆ ਗਿਆ। ਕਿੱਥੇ ਸਰੋਪੇ ਪਹਿਨਦੇ, ਕਿੱਥੇ ਰੁਮਾਲੇ ਸਾਹਿਬ, ਸਾਡੇ ਸਿਰਾਂ ਤੇ ਰੁਮਾਲੇ ਸਾਹਿਬ ਰੱਖ ਦਿੱਤੇ, ਮੋਢਿਆਂ ਤੇ ਰੁਮਾਲੇ ਸਾਹਿਬ ਪਾ ਰਹੇ ਨੇ। ਇੰਨੀ ਵਡਿਆਈ ਮਹਾਰਾਜ ਦੇ ਰਹੇ। ਸਾਧ ਸੰਗਤ ਜੇ ਗੁਰੂ ਦੇ ਬਣ ਜਾਈਏ, ਗੁਰੂ ਆਪਣਾ ਹੀ ਬਣਾ ਲੈਂਦੇ, ਆਪਣਾ ਰੂਪ ਹੀ ਦੇ ਦਿੰਦੇ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਗੁਰੂ ਦੇ ਬਣ ਕੇ ਦੇਖੋ, ਮਨ ਕਰਕੇ ਬਣੋ, ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ, ਇਹ ਜਿਹੜਾ ਮਨੁੱਖਾ ਜਨਮ ਮਿਲਿਆ ਆਉਣਾ ਸਫਲ ਹੋ ਜਾਵੇ, ਮੇਰੇ ਤੇ ਕਿਰਪਾ ਕਰ ਦਿਓ। ਮਨ ਦੇ ਵਿੱਚ ਖਿੱਚ ਬਣਨੀ ਚਾਹੀਦੀ ਹੈ, ਮਨ ਦੇ ਵਿੱਚ ਪ੍ਰੇਮ ਹਰ ਵੇਲੇ ਰਹਿਣਾ ਚਾਹੀਦਾ। ਜਿਵੇਂ ਨਾਮਦੇਵ ਜੀ ਦੇ ਮਨ ਦੇ ਵਿੱਚ ਪ੍ਰੇਮ ਰਹਿੰਦਾ ਸੀ। ਮਹਾਰਾਜ ਨੂੰ ਜਦੋਂ ਬੁਲਾਉਣਾ, ਮਹਾਰਾਜ ਤੇਰੇ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ, ਆ ਜਾਓ ਮਹਾਰਾਜ। ਮਹਾਰਾਜ ਨੇ ਕਹਿਣਾ ਤੂੰ ਕੁੰਨ ਰੇ, ਕੌਣ ਬੋਲਦਾ ਬਈ? ਮੈਂ ਜੀ ਨਾਮਾ, ਉਹ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਮਹਾਰਾਜ ਇੱਕਦਮ ਭੱਜੇ ਹੁੰਦੇ ਸੀ। ਗੱਲ ਪ੍ਰੇਮ ਦੀ ਹੈ, ਖਿੱਚ ਪੈਣੀ ਚਾਹੀਦੀ ਹੈ। ਕਾਬਲ ਦੀ ਸੰਗਤ ਦਰਸ਼ਨ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਦੇ ਪਹੁੰਚੀ। ਸਾਧ ਸੰਗਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਜ ਵੀ ਹਾਜ਼ਰ ਨਾਜ਼ਰ ਨੇ। ਜਿਹੜਾ ਆਮ ਬੰਦਾ ਨਾ, ਉਹਦਾ ਜਨਮ ਵੀ ਹੁੰਦਾ ਤੇ ਉਹਨੇ ਮਰਨਾ ਵੀ ਹੈ। ਇੱਕ ਗੱਲ ਧਿਆਨ ਦੇ ਵਿੱਚ ਦਿਮਾਗ 'ਚ ਪਾ ਲਓ, ਗੁਰੂ ਨਾਨਕ ਸਾਹਿਬ ਆਮ ਇਨਸਾਨ ਨਹੀਂ ਨੇ, ਉਹ ਪਰਮੇਸ਼ਰ ਨੇ। ਗੁਰ ਪਰਮੇਸ਼ਰ ਏਕ ਹੈ, ਸਭ ਮੈਂ ਰਹਿਆ ਸਮਾਏ।
ਸਮਾਏ।
ਗੁਰ ਪਰਮੇਸ਼ਰ ਕੌਣ ਹੈ? ਗੁਰੂ ਨਾਨਕ ਸਾਹਿਬ। ਮਹਾਰਾਜ ਦਾ ਪ੍ਰਕਾਸ਼ ਹੋਇਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ।
ਹੋਆ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵਲੇ। ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਦੇਹ ਸਮੇਤ ਮਹਾਰਾਜ ਸੱਚਖੰਡ ਗਏ ਨੇ।
ਆਮ ਨਹੀਂ ਗੁਰੂ ਨਾਨਕ ਸਾਹਿਬ ਨੂੰ ਮਨਾਉਣਾ ਚਾਹੀਦਾ, ਖਾਸ ਰੱਖੋ, ਉਹ ਪਰਮੇਸ਼ਰ ਹੈ, ਹਾਜ਼ਰ ਨਾਜ਼ਰ ਸਤਿਗੁਰੂ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਆਸਣ ਤੇ ਬਿਰਾਜਮਾਨ, ਕਾਬਲ ਦੀ ਸੰਗਤ ਆਈ, ਮੱਥਾ ਟੇਕਿਆ, ਸੰਗਤਾਂ ਬੈਠੀਆਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ। ਸਾਧ ਸੰਗਤ ਜਿਹੜਾ ਵੀ ਦਰਸ਼ਨ ਕਰਦਾ।